ਆਰਜਾ ਤੋਂ ਪਰਾਂ ਦਾ ਮੇਰੇ ਤੋਂ ਵਿੱਚ ਵਿੱਜਣਾ ਲਾ ਬਸ ਉਸ ਦੇ ਨਾਲ ਇਹ ਵਿਸ਼ਾਲ ਹੈ ਓਹ ਵਿਸ਼ਾਲ ਹੈ ਚੁੜਾ ਦੇ ਚੈੱਕ ਕਰਨਾ ਤਾਂ ਬਸ ਹੋਣਾ केला सोदाती या दान और और ਭਾਈ ਕਨੀਆ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ 25ਵਾਂ ਵਿਸ਼ਾਲ ਮੁਫਤ ਮੈਡੀਕਲ ਚੱਕਰ ਆਪਣਾ ਹਾਂਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਇਹ ਨਾਮ ਨਵਦੀਪ ਸਿੰਘ ਲੱਕੀ ਟਿਕਾਣਾ ਭਾਈ ਜਗਤਾਜੀ ਸਾਹਿਬ ਗੁਲਿਆਣਾ ਸਿੰਸ ਪਿਛਲੇ 30 ਸਾਲ ਤੋਂ ਉੱਪਰ ਆਪਣੀਆਂ ਸੇਵਾਵਾਂ ਦੇ ਰਹੇ ਆ ਸਾਲਾਨਾ ਗੁਰਮਤ ਸਮਾਗਮ ਤੇ ਯੱਗ ਦਿਹਾੜੇ ਦੇ ਮੌਕੇ ਤੇ ਭਾਈ ਕਨੀਆ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ 25ਵਾਂ ਵਿਸ਼ਾਲ ਮੁਫਤ ਮੈਡੀਕਲ ਚੈੱਕਅਪ ਕੈਂਪ ਅਯੋਜਿਤ ਕੀਤਾ ਗਿਆ ਹੈ ਸਿਲਵਰ ਜੁਬਲੀ ਹੈ ਇੱਕ ਕੈਂਪ ਦੀ ਸ਼ੁਰੂਆਤ ਮੱਲਮ ਦੀ ਦੱਬੀ ਬਖਸ਼ਿਸ਼ ਦਿਹਾੜੇ 300 ਸਾਲਾ ਸਮਰਪਿਤ ਪਾਈਕਨੀਆਜੀ ਸਾਹਿਬ ਨੂੰ ਮੰਤ ਬਾਬਾ ਤੀਰਤ ਸਿੰਘ ਨੇ ਸ਼ੁਰੂਆਤ ਕੀਤੀ ਸੀ ਜੋ ਸੰਤ ਬਾਬਾ ਕਾਨ ਸਿੰਘ ਜੀ ਦੇ ਅਸ਼ੀਰਵਾਦ ਨਾਲ ਨਿਰੰਤਰ ਜਾਰੀ ਹੈ 10 ਅਤੇ ਹੋਰ ਸੇਵਕ ਇਹਦੇ ਵਿੱਚ ਵੱ ਚੜ ਕੇ ਯੋਗਦਾਨ ਪਾਉਂਦੇ ਆ ਟਾਪ ਦੇ ਡਾਕਟਰ ਸੁਪਰ ਸਪੈਸ਼ਲਿਸਟ ਡਾਕਟਰ ਆਦੇਸ਼ ਤੋਂ ਦਿੱਲੀ ਹਾਰਡ ਤੋਂ ਮੈਕਸ ਤੋਂ ਔਰ ਬਠਿੰਡਾ ਦੇ ਮਲਟੀ ਸਪੈਸ਼ਲਿਟੀ ਡਾਕਟਰਸ ਇਹਦੇ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਆ ਜੇ ਨਾਲ ਨਾਲ ਫਿਜ਼ੀਓਥੈਰੇਪੀ ਦੇ ਡਾਕਟਰ ਡੈਂਟਲ ਦੇ ਡਾਕਟਰ ਆਈਜ਼ ਦੇ ਡਾਕਟਰ ਔਰ ਹੋਮਿਓਪੈਥੀ ਕੈਂਪ ਆਯੂਵੈਦਿਕ ਕੈਂਪ ਹਰ ਤਰ੍ਹਾਂ ਦੀ ਸਹੂਲਤ ਮਹయ్యా ਕਰਨ ਦੀ ਕੋਸ਼ਿਸ਼ ਹੈ ਲੋੜਵੰਦਾਂ ਨੂੰ ਜੋ ਕਿ ਬਹੁਤ ਸਾਰੇ ਮਹਿੰਗੇ ਇਲਾਜਾਂ ਤੋਂ ਸੱਕਣੇ ਹੁੰਦੇ ਆ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਵਾਤੋਵਾਦ ਸਿਹਤ ਜਾਗਰੂਕਤਾ ਅਤੇ ਮੈਡੀਕਲ ਸਵਸਥਾ ਅਵਸਥਾ ਜਿਹੜੀ ਹੈ ਉਹ ਮੁਹੱਈਆ ਕੀਤੀ ਜਾਵੇ ਡਾਕਟਰ ਸਾਹਿਬ ਜੋ ਪੇਸ਼ੈਂਟ ਇੱਥੇ ਆਉਂਦੇ ਆ ਇਸ ਤੋਂ ਇਲਾਵਾ ਜੇ ਹਸਪਤਲ ਜਾਂਦੇ ਆ ਉਹ ਤੋਂ ਕੋਈ ਕੀਤੇ ਸਕਾਊਂਟ ਦਿੱਤਾ ਜਾਂਦਾ ਹੈਗਾ ਦੇਖੋ ਇੱਥੇ ਜਿਹੜਾ ਜੋ ਵੀ ਸਾਡੇ ਕੋਲੇ 2 ਦਿਨ 14 ਤੇ 15 ਨੂੰ ਮੈਡੀਕਲ ਕੈਂਪ ਚ ਆਉਂਦੇ ਆ ਉਹਨਾਂ ਨੂੰ ਲੋੜਵੰਦਾਂ ਨੂੰ ਡਾਕਟਰਾਂ ਦੇ ਦੁਆਰਾ ਜੋ ਵੀ ਪ੍ਰਿਸਕ੍ਰਾਈਬਡ ਮੈਡੀਸਨ ਹੈ ਫ੍ਰੀ ਦਿੱਤੀ ਜਾਂਦੀ ਹੈ ਸਾਰੀ ਔਰ ਇਤੋਂ ਤੱਕ ਕੀਤਾ ਜਾਂਦਾ ਹੈ ਕਿ ਜੋ ਕੈਂਪ ਦੇ ਵਿੱਚ ਸਲਿੱਪ ਬਣਦੀ ਹੈ ਉਹਨਾਂ ਨੂੰ ਆਪਣੇ ਆਪਣੇ ਡਾਕਟਰ ਹਸਪਤਾਲਾਂ ਦੇ ਵਿੱਚ ਵੀ ਜਿਹੜਾ ਡਿਸਕਾਊਂਟ ਦੇ ਉੱਤੇ ਇਲਾਜ ਕਰਦੇ ਆ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਡਾਕਟਰ ਰੁਪਿੰਦਰ ਕੌਰ ਆਯੁਰਵੈਦਿਕ ਮੈਡੀਕਲ ਅਫਸਰ ਡਾਂਸਿੰਗ ਵਾਲਾ ਮੈਮ ਜਿਹੜਾ ਕੈਂਪ ਲਾਇਆ ਗਿਆ ਹੈਗਾ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਅਸੀਂ ਪਿਛਲੇ 10 ਸਾਲ ਤੋਂ ਇੱਥੇ ਭਾਈ ਜਗਤਤਾ ਜੀ ਦਾ ਵਿਗਿਆਨਕ ਦੇ ਮੇਲੇ ਪ੍ਰੋਗਰਾਮ ਹੁੰਦਾ ਉੱਥੇ 10 ਸਾਲ ਤੋਂ ਅਸੀਂ ਮੈਡੀਕਲ ਆਯੁਰਵੈਦਿਕ ਮੈਡੀਕਲ ਕੈਂਪ ਲਗਾ ਰਹੇ ਹਾਂ ਮੇਰੇ ਨਾਲ ਡਾਕਟਰ ਰਕਲੇਸ਼ ਡਾਕਟਰ ਸੁਪ੍ਰੀਤ ਵਰਿੰਦਰਪਾਲ ਬਾਉ ਜੀ ਜੋ ਕਿ ਸਾਡੇ ਰਿਟਾਇਰ ਉਪਵਾਦ ਨੇ ਮੂਰਤੀਕਾ ਟੈਂਡਾਈ ਔਰ ਸਾਡੇ ਯੋਗਾ ਇਨਸਟ੍ਰਕਟਰ ਹੈ ਜਿਹੜੇ ਇਸ ਵਿੱਚ ਭਾਗ ਲੈ ਰਹੇ ਨੇ ਅਸੀਂ ਹਰ ਸਾਲ ਲੋਕਾਂ ਨੂੰ ਆਯੁਰਵੈਦ ਬਾਰੇ ਜਾਗਰੂਕ ਕਰਦੇ ਹਾਂ ਤਾਂ ਕਿ ਸਾਡੀ ਪ੍ਰਚੀਨ ਪੈਥੀ ਨਾਲ ਉਹਨਾਂ ਨੂੰ ਜੋੜਿਆ ਜਾ ਸਕੇ ਔਰ ਜਿਹੜਾ ਇਲਾਜ ਹੈ ਉਹ ਵੀ ਸਾਡੀਆਂ ਰਸੋਈਆਂ ਵਿੱਚ ਸਾਡੇ ਘਰਾਂ ਵਿੱਚ ਹੀ ਹੈ ਉਹਨਾਂ ਨੂੰ ਦੱਸਿਆ ਜਾਂਦਾ ਕਿ ਆਪਦੇ ਆਪ ਕਹਿੰਨਾ ਕਿ ਕਿਦਾਂ ਸੀ ਅ ਅਨਰੋਗ ਦੀ ਬੰਨ ਲਾਤੀਤ ਕਰ ਸਕਦੇ ਆ ਯੋਗਾ ਬਾਰੇ ਦੱਸਿਆ ਜਾਂਦਾ ਔਰ ਹੁਣ ਸਰਕਾਰ ਵੱਲੋਂ ਜਿਹੜੀ ਹੈ ਟੀਵੀ ਅਵੇਅਰਨੈਸ ਦੀ ਕੈਂਪੇਨ ਚਲਾਈ ਗਈ ਹੈ 100 ਦਿਨ ਦੀ 100 ਡੇਜ਼ ਦੀ ਉਹਦਾ ਹਿੱਸਾ ਵੀ ਅਸੀਂ ਬਣ ਰਹੇ ਆ ਔਰ ਲੋਕਾਂ ਨੂੰ ਟੀਵੀ ਬਾਰੇ ਅਵੇਅਰ ਕਰ ਰਹੇ ਆ ਕਿ ਇਹਦਾ ਬਚਾ ਕਿਵੇਂ ਕਰਨਾ ਹੈ ਇਹਦਾ ਇਲਾਜ ਕਿਵੇਂ ਕਰਨਾ ਹੈ ਹਸਪਤਾਲਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਫ੍ਰੀ ਇਲਾਜ ਹੈ ਟੀਵੀ ਦੀ ਰੋਕ ਥਾਮ ਲਈ ਚਲਾਇਆ ਗਿਆ ਉਹਦੇ ਬਾਰੇ ਜਾਗਰੂਤਾ ਪੈਦਾ ਕਰ ਰਹੇ ਆ ਔਰ ਉਹਨਾਂ ਨੂੰ ਰੈਫਰ ਵੀ ਕਰ ਰਹੇ ਆ ਹਾਂਜੀ ਸਰ ਕੀ ਨਾਮ ਹੈ ਜੀ ਡਾਕਟਰ ਅਮਰਿਤਪਾਲ ਸਿੰਘ ਇਲੈਕਟ੍ਰੋ ਹੋਮੋਪੈਥ ਡਾਕਟਰ ਵਾਸ ਕੈਂਪਰ ਤੁਹਾਡਾ ਕੀ ਕਹਿਣਾ ਜੀ ਕੈਂਪਰ ਜੋ ਸੰਸਥਾ ਨੇ ਆਰਗੇਨਾਈਜ਼ ਕੀਤਾ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਬਹੁਤ سارے ਡਾਕਟਰਸ ਅਲੱਗ-ਅਲੱਗ ਡਿਪਾਰਟਮੈਂਟ ਤੋਂ ਅਲੱਗ-ਅਲੱਗ ਵਿਸ਼ਿਆਂ ਦੇ ਜਿਹੜੇ ਮਾਹਰ ਨੇ ਉਹ ਸਾਰੇ ਡਾਕਟਰ ਆਏ ਨੇ ਔਰ ਅਸੀਂ ਇੱਥੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਪੇਸ਼ੈਂਟਸ ਦਾ ਨਬਜ਼ ਵੇਖ ਕੇ ਅਸੀਂ ਇਦਾਂ ਇਲਾਜ ਕਰ ਰਹੇ ਹਾਂ ਔਰ ਇਦੇ ਵਿੱਚ ਜਿੰਨੀਆਂ ਵੀ ਅਸੀਂ ਮੈਡੀਸਿਨ ਦੇ ਰਹੇ ਆ ਉਹ ਸ਼ੁੱਧ ਤਾਜ਼ੇ ਪੌਦਿਆਂ ਤੋਂ ਬਣੀਆਂ ਹੋਈਆਂ ਦਵਾਈਆਂ ਨੇ ਜਿਹਨੂੰ ਅਸੀਂ ਇਲੈਕਟ੍ਰੋ ਹੋਮੋਪੈਥੀ ਕਹਿੰਦੇ ਆ ਇਹਦੇ ਵਿੱਚ ਅਸੀਂ ਟ੍ਰੀਟਮੈਂਟ ਕਰ ਰਹੇ ਆ ਔਰ ਹਾਂਜੀ ਇਸ ਤੋਂ ਇਲਾਵਾ ਡਾਕਟਰ ਜੋ ਪੇਸ਼ੈਂਟ ਇੱਥੇ ਆ ਰਹੇ ਨੇ ਜੇ ਤੁਹਾਡੇ ਹਸਪੀਟਲ ਦੇ ਵਿੱਚ ਵਿਜ਼ਿਟ ਕਰਨਗੇ ਤਾਂ ਉਹਨਾਂ ਨੂੰ ਕੀ ਡਿਸਕਾਊਂਟ ਦਿੱਤਾ ਜਾਏਗਾ ਬਹੁਤ ਵਧੀਆ ਗੱਲ ਅਸੀਂ ਇੱਥੇ ਤਾਂ ਅਸੀਂ ਸੇਵਾ ਦੇ ਵਿੱਚ ਸਾਰੀ ਸੇਵਾ ਦੇ ਵਿੱਚ ਮੈਸਨ ਕਰ ਰਹੇ ਆ ਔਰ ਨਾਲ ਨਾਲ ਅਸੀਂ ਇੱਕ ਕੂਪਨ ਦੇ ਰਹੇ ਆ ਮਤਲਬ ਟੋਕਨ ਆ ਉਹ ਉਸ ਤੋਂ ਪਤਾ ਲੱਗਿਆ ਕਿ ਸਾਡੇ ਕੈਂਪ ਦਾ ਪੇਸ਼ੈਂਟ ਆ ਔਰ 50% ਡਿਸਕਾਊਂਟ ਤੇ ਜਿਹੜਾ ਸੈਕੰਡ ਟਾਈਮ ਉਹ ਸਾਡੇ ਕੋਲੇ ਆਉਣਗੇ ਅਸ਼ੀਓ ਮੈਡੀਸਨ ਸੈਕਟਰ 50% ਡਿਸਕਾਊਂਟ ਦੇ ਮੰਗੇ ਹਨ ਜੀ ਅੱਜ ਅਸੀਂ ਆ ਮੈਂ ਡਾਕਟਰ ਕੁਲਦੀਪ ਘਾਰੀ ਨੂੰ ਇੱਥੇ ਅਸੀਂ ਇਲੈਕਟ੍ਰੋ ਹੋਮੋਪੈਥੀ ਦਾ ਕੈਂਪ ਲੱਗਿਆ ਹੋਇਆ ਹੈ ਜਿਸੇ ਅਰਥ ਦੇ ਰੋਗਾਂ ਦੀ ਜਾਂਚ ਕੀਤੀ ਜਾਂਦੀ ਹੈ ਜਿਸ ਤਰ੍ਹਾਂ ਬੱਚੇਦਾਨੀ ਦੀਆਂ ਸੌਲੀਆਂ ਅਲਕੋਰੀਆ ਦੀ ਪ੍ਰੋਬਲਮ ਇਥੇ ਇਨਫਰਟੀਲਿਟੀ ਤੇ ਵੀ ਮੈਡੀਸਨ ਦਿੱਤੀ ਜਾਂਦੀ ਹੈ ਤਾਂ ਜੋ ਜੋ ਆਪਰੇਟ ਕਿਤੇ ਜਾਂਦੇ ਆ ਉਹ ਆਪਰੇਟ ਤੋਂ ਬਚ ਸਕਣ ਉਹ